ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਸਿਹਤ ਸੁਵਿਧਾਵਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਉੱਥੇ ਹੀ ਬੀਤੀ ਰਾਤ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਆਏ ਰੋਡ ਐਕਸੀਡੈਂਟ ਦੇ ਮਰੀਜ਼ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੀਤੇ ਗਏ ਦਾਅਵਿਆਂ ਤੇ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ। ਬੀਤੀ ਰਾਤ ਸੁਜਾਨਪੁਰ ਹਾਈਵੇ ਦੇ ਉੱਤੇ ਇੱਕ ਤੇਜ਼ ਰਫ਼ਤਾਰ ਕਾਰ ਦੀ ਚਪੇਟ ਵਿੱਚ ਆਉਣ ਕਾਰਨ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ ਅਤੇ ਉਸ ਨੂੰ ਆਸ-ਪਾਸ ਦੇ ਲੋਕਾਂ ਨੇ ਸਿਵਲ ਹਸਪਤਾਲ ਪਠਾਨਕੋਟ ਪਹੁੰਚਾਇਆ। ਪਰ ਜਦੋਂ ਮਰੀਜ਼ ਨੂੰ ਸਿਵਲ ਹਸਪਤਾਲ ਪਠਾਨਕੋਟ ਵਿਖੇ ਪਹੁੰਚਾਇਆ ਤਾਂ ਮਰੀਜ਼ ਕਈ ਮਿੰਟਾਂ ਤੱਕ ਐਮਰਜੈਂਸੀ ਵਾਰਡ ਵਿੱਚ ਵੀ ਤੜਫਦਾ ਰਿਹਾ। ਜ਼ਖਮੀ ਵਿਅਕਤੀ ਨੂੰ ਹਸਪਤਾਲ ਲੈ ਕੇ ਆਉਣ ਵਾਲੇ ਨੌਜਵਾਨਾਂ ਨੇ ਵੀਡੀਓ ਬਣਾਈ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਇੱਕ ਘੰਟੇ ਤੋਂ ਜ਼ਿਆਦਾ ਹੋ ਚੁੱਕਿਆ ਤੇ ਕੋਈ ਵੀ ਡਾਕਟਰ ਸਿਵਲ ਹਸਪਤਾਲ ਵਿੱਚ ਇਸ ਮਰੀਜ਼ ਨੂੰ ਦੇਖਣ ਤੱਕ ਨਹੀਂ ਆਇਆ। ਉੱਥੇ ਇਸ ਮਾਮਲੇ ਦੇ ਸੰਬੰਧ ਵਿੱਚ ਜਦੋਂ ਸਿਵਲ ਹਸਪਤਾਲ ਪਠਾਨਕੋਟ ਦੇ ਸੀਨੀਅਰ ਮੈਡੀਕਲ ਅਫਸਰ ਸੁਨੀਲ ਚੰਦ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਰਾਤ ਦੇ ਸਮੇਂ ਡਾਕਟਰ ਅਰਪਨ ਐਮਰਜੈਂਸੀ ਵਾਰਡ ਵਿੱਚ ਮੌਜੂਦ ਸਨ ਅਤੇ ਉਹਨਾਂ ਨੇ ਮਰੀਜ਼ ਦੀ ਫਸਟ ਏਡ ਕੀਤੀ ਹੈ ਤੇ ਟਾਂਕੇ ਵੀ ਲਗਾਏ ਹਨ, ਪਰ ਮਰੀਜ਼ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ ਅਤੇ ਸਿਵਲ ਹਸਪਤਾਲ ਵਿੱਚ ਵੈਂਟੀਲੇਟਰ ਦੀ ਸੁਵਿਧਾ ਨਹੀਂ ਹੈ ਅਤੇ ਨਾ ਹੀ ਕੋਈ ਨਿਊਰੋ ਸਰਜਨ ਡਾਕਟਰ ਮੌਜੂਦ ਹੈ, ਜਿਸ ਕਾਰਨ ਮਰੀਜ਼ ਨੂੰ ਰੈਫਰ ਕਰ ਦਿੱਤਾ ਗਿਆ ਸੀ। ਉੱਥੇ ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਸਿਵਲ ਹਸਪਤਾਲ ਪਠਾਨਕੋਟ ਵਿੱਚ ਨਿਊਰੋ ਸਰਜਨ ਮੌਜੂਦ ਨਹੀਂ ਹੈ ਅਤੇ ਨਿਊਰੋ ਸਰਜਨ ਜਾਂ ਤਾਂ ਪਠਾਨਕੋਟ ਦੇ ਪ੍ਰਾਈਵੇਟ ਹਸਪਤਾਲਾਂ ਵਿੱਚ ਹੈ ਜਾਂ ਅੰਮ੍ਰਿਤਸਰ ਸਿਵਲ ਹਸਪਤਾਲ ਵਿੱਚ ਹੈ। ਉੱਥੇ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸਿਹਤ ਸੁਵਿਧਾਵਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵੱਡੇ ਵੱਡੇ ਕੰਮ ਕੀਤੇ ਜਾ ਰਹੇ ਹਨ, ਪਰ ਜ਼ਿਲ੍ਹੇ ਦੇ ਵੱਡੇ ਹਸਪਤਾਲ ਵਿੱਚ ਜਦੋਂ ਰਾਤ ਦੇ ਸਮੇਂ ਮਰੀਜ਼ ਨੂੰ ਢੰਗ ਨਾਲ ਇਲਾਜ ਨਾ ਮਿਲੇ ਅਤੇ ਨਿਊਰੋ ਸਰਜਨ ਤੋਂ ਇਲਾਜ ਕਰਵਾਉਣ ਲਈ ਅੰਮ੍ਰਿਤਸਰ ਵਰਗੇ ਸ਼ਹਿਰਾਂ ਵੱਲ ਜਾਣਾ ਪਵੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੀਤੇ ਗਏ ਦਾਅਵਿਆਂ ਤੇ ਸਵਾਲ ਤਾਂ ਖੜਾ ਹੁੰਦਾ।
ਸਿਵਲ ਹਸਪੀਟਲ ਦੀ ਐਮਰਜੈਂਸੀ ਨੂੰ ਕੱਲ ਰਾਤ ਨੂੰ ਇੱਕ ਰੋਡ ਸਾਈਡ ਐਕਸੀਡੈਂਟ ਦਾ ਪੇਸ਼ੈਂਟ ਆਇਆ ਹੈਗਾ ਹੈ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੀਰੀਅਸ ਸੀਗਾ। ਇਸ ਨੂੰ ਹੈਡ ਇੰਜਰੀ ਸੀਗੀ ਤੇ ਬਿਲਕੁਲ ਅਨਕੌਂਸ਼ੀਅਸ ਸੀਗਾ। ਜਿਹੜੇ ਸਾਡੇ ਡਾਕਟਰ ਸਾਹਿਬ ਔਨ ਡਿਊਟੀ ਸੀਗੇ, ਇਹਨਾਂ ਨੂੰ ਫਸਟ ਏਡ ਦਿੱਤੀ ਹੈਗੀ ਹੈ, ਸਟਿਚਸ ਲਗਾਏ ਹੈਗੇ ਆ ਤੇ ਜੋ ਇਹਨਾਂ ਦੇ ਪੇਸ਼ੈਂਟ ਦੇ ਨਾਲ ਜੋ ਸੀਗੇ ਬੰਦੇ, ਉਹਨਾਂ ਨੂੰ ਕਿਹਾ ਹੈਗਾ ਕਿ ਇਹ ਸੀਰੀਅਸ ਹੈਗੇ ਆ, ਸਾਡੇ ਕੋਲ ਨਿਊਰੋ ਸਰਜਨ ਦੀ ਜਾਂ ਵੈਂਟੀਲੇਟਰ ਦੀ ਇੱਥੇ ਸੁਵਿਧਾ ਨਹੀਂ ਹੈਗੀ ਹੈ ਤੇ ਜਿੱਥੇ ਵੀ ਅ, ਹੈਗੀ ਹੈ ਉੱਥੇ ਇਹਨਾਂ ਨੂੰ ਰੈਫਰ ਕਰ ਦਿੱਤਾ ਜਾਏਗਾ। ਤੇ ਉਸ ਤੋਂ ਬਾਅਦ ਮ- ਮਰੀਜ਼ ਦੇ ਨਾਲ ਜਿਹੜੇ ਅਕੰਪਨਿੰਗ ਬੰਦੇ ਸੀਗੇ, ਉਹਨਾਂ ਨੂੰ ਕਿਸੇ ਪ੍ਰਾਈਵੇਟ ਹਸਪੀਟਲ ਚ ਲੈ ਗਏ ਹੈਗੇ। ਅ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਡਾਕਟਰ ਅਰਪਨ ਔਨ ਡਿਊਟੀ ਸੀਗੇ, ਉਹਨਾਂ ਨੂੰ ਫਸਟ ਏਡ ਵੀ ਦਿੱਤੀ ਗਈ ਹੈ, ਡਰੈਸਿੰਗ ਵਗੈਰਾ ਉਹਨਾਂ ਦੀ ਹੋਈ ਹੈ, ਸਟਿਚਸ ਵੀ ਲੱਗੇ ਹੈਗੇ ਆ ਤੇ ਆਈਵੀ ਫਲੂਇਡਸ ਵਗੈਰਾ ਸਭ ਕੁਝ ਲਗਾ ਕੇ ਉਹਨਾਂ ਨੂੰ ਫਿਰ ਰੈਫਰ ਕੀਤਾ ਗਿਆ ਹੈ। ਅ, ਸਾਡੇ ਸਿਵਲ ਹਸਪੀਟਲ ਵਿੱਚ ਕਦੇ ਵੀ ਨਿਊਰੋ ਸਰਜਨ ਪੋਸਟਡ ਨਹੀਂ ਸੀਗਾ। ਇਹ ਸਿਰਫ ਮੈਡੀਕਲ ਕਾਲਜ 'ਚ ਪੋਸਟਡ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ, ਉਹਨਾਂ 'ਚ ਕੁਝ ਪੇਸ਼ੈਂਟ ਹੈਗੇ, ਉਹ ਡਾਕਟਰਸ ਹੈਗੇ। ਹੁਣ ਜਿਹੜੀ ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਆਈ ਹੈਗੀ ਹੈ, ਉਹਦੇ ਵਿੱਚ ਜਿਹੜਾ ਪੇਸ਼ੈਂਟ ਜਿਹੜੇ ਕੁਝ ਹਸਪੀਟਲ ਜਿਹੜੇ ਹੈਗੇ ਐਮਪੈਨਲ ਕੀਤੇ ਗਏ ਹੈਗੇ ਆ ਤੇ ਜਿਹੜਾ ਵੀ ਪੇਸ਼ੈਂਟ ਹਸਪੀਟਲ 'ਚ ਜੇ ਆਂਦਾ ਹੈਗਾ ਆ ਰੋਡ ਸਾਈਡ ਐਕਸੀਡੈਂਟ ਦਾ, ਉਹਦਾ ਬਿਲਕੁਲ ਟੋਟਲੀ ਫ੍ਰੀ ਇਲਾਜ ਕੀਤਾ ਜਾਂਦਾ ਹੈ। ਇਸ ਸਕੀਮ ਦਾ ਜਿਹੜਾ ਨਾਮ ਜਿਹੜਾ ਸਰਕਾਰ ਨੇ ਫਰਿਸ਼ਤੇ ਸਕੀਮ ਕਰਕੇ ਰੱਖਿਆ ਹੈਗਾ।